ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ।
आज से हम बनाया करेंगे Hindi movie, I mean Hindi films.
अच्छा।
कंटिन्यू करते हैं।
आप ही बनाओगे, हम तो नहीं बनाएंगे।
वाई, वो बहुत चलती है, इसलिए भी बहुत वाइस।
ਓਕੇ।
फिर तो इंग्लिश तो बोली नहीं ਸੀ, मैंने बस यही बोलता ਸੀ ਵਾਓ ਯੈਸ।
ਤੇ ਅੱਜ ਅਸੀਂ ਚੱਲੇ ਹਾਂ ਜੀ। ਅੱਜ ਅਸੀਂ ਚੱਲੇ ਹਾਂ ਜੀ ਆਪਣੇ ਖੇਤ, ਆਪਣੇ ਜਿਹੜੇ ਦਸਵੀਂ ਬਾਬਾ ਜੀ ਨੇ ਹਨਾ, ਉੱਥੇ ਸੁਖਮਨੀ ਸਾਹਿਬ ਦਾ ਪਾਠ ਕਰਾਵਾਂਗੇ। ਤੇ ਅੱਜ ਸਾਰਾ ਪਰਿਵਾਰ ਆਪਣਾ, ਜਿੰਨੇ ਵੀ ਆਪਣੇ ਘਰ ਨੇ 10 12 ਹਨਾ, ਸਾਰੇ ਉੱਥੇ ਖੇਤ ਹੋਣਗੇ ਤੇ ਆਪਾਂ ਵੀ ਚੱਲੇ ਹਾਂ ਕਿਉਂਕਿ ਅੱਜ ਦਿਨ ਸੰਡੇ ਆ ਤੇ ਬੱਚਿਆਂ ਨੂੰ ਛੁੱਟੀ ਆ ਹਨਾ। ਫਿਰ ਸਾਰੇ ਇਹ ਸੋਚਦੇ ਹੁੰਦੇ ਨੇ ਕਿ ਚਲੋ ਬੱਚੇ ਵੀ ਨਾਲ ਹਨਾ ਉੱਥੇ ਵਗ ਜਾਣਗੇ, ਵੀ ਆਪਾਂ ਦਿਨ ਐਤਵਾਰ ਰੱਖੀਏ। ਤੇ ਫਿਰ ਐਤਵਾਰ ਵਾਲੇ ਦਿਨ ਹੀ ਆਪਾਂ ਜਿਹੜਾ ਵੀ ਕੋਈ ਪ੍ਰੋਗਰਾਮ ਹੁੰਦਾ ਉਹ ਕਰਦੇ ਆ ਆਪਣੇ ਖੇਤ। ਜਿਵੇਂ ਜਦੋਂ ਕਣਕ ਆਉਂਦੀ ਆ ਤਾਂ ਉਦੋਂ ਚੌਲਾਂ ਦਾ ਕੜਾਹਾ, ਜੀਰੀ ਵੇਲੇ ਚੌਲਾਂ ਦਾ ਕੜਾਹਾ ਕੱਢਦੇ ਆ ਹਨਾ ਫਿਰ।
ਕਿਉਂਕਿ ਤਾਂ ਹੀ ਰੱਖ ਸੰਡੇ, ਕਿਉਂਕਿ ਇਸ ਦਿਨ ਸਾਰੇ ਬੱਚੇ ਮਸਤੀ ਕਰਨਗੇ।
ਹਾਂ।
ਸਾਰੀਆਂ ਮੇਰੀਆਂ ਦੀਦੀਆਂ ਆਉਣਗੀਆਂ, ਕਜ਼ਨਸ।
ਯੈਸ, ਤੇਰੀਆਂ ਤਾਂ ਪੁੱਤ ਜ਼ਿਆਦਾਤਰ ਭੂਜੀਆਂ ਹੀ ਨੇ।
ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਕਰਦੇ ਸਾਡਾ ਨੈਕਸਟ ਵਲੌਗ।
ਅੱਜ ਅਸੀਂ ਜਾਵਾਂਗੇ ਸਾਡੇ ਖੇਤ ਅਖੰਡ ਪਾਠ।
ਅੱਛਾ, ਮੇਰੀਆਂ ਸਾਰੀਆਂ ਕਜ਼ਨ ਭੂਜੀ ਸੌਂਦੀਆਂ, ਮੇਰੀਆਂ ਦੀਦੀਆਂ।
ਅੱਛਾ। ਤੇ ਤੇ ਸੋਨੂੰ।
ਉਹ ਮੇਰੀਆਂ ਕਜ਼ਨ ਭੂਜੀਆਂ ਨੇ।
ਭੂਜੀਆਂ ਨੇ ਕੱਲੀਆਂ ਭੂਜੀਆਂ।
ਕਜ਼ਨ ਭੂਜੀਆਂ।
ਤੇ ਆਪਾਂ ਸੋਨੂੰ ਮਿਲਾਵਾਂਗੇ ਸਾਰਿਆਂ ਦੇ ਨਾਲ ਤੇ ਕੋਸ਼ਿਸ਼ ਕਰਾਂਗੇ ਵੀ ਜੇ ਆਪਣਾ ਬਲੌਗ ਬਣਿਆ ਹਨਾ ਤਾਂ ਆਪਾਂ ਉੱਥੇ ਤੁਹਾਨੂੰ ਜ਼ਰੂਰ ਬਲੌਗ ਬਣਾਵਾਂਗੇ। ਤੇ ਜਿਹੜਾ ਆਪਣਾ ਆਪਣਾ ਖੇਤ ਆ ਉਹ ਆਪਣਾ ਅਲੱਗ ਖੇਤ ਆ, ਜਿਹੜੀ ਇਹ ਦਸਵੇਂ ਬਾਬਾ ਜੀ ਦੀ ਸਮਾਧ ਆ ਉਹ ਆਪਣੇ ਬਾਬਾ ਜੀ ਕੇ ਖੇਤ ਆ।
ਸਾਨੂੰ ਪਹਿਲਾਂ ਵੀ ਦਿਖਾਤੀ ਹੋਗੀ ਸਾਨੂੰ, ਜਦ ਅਸੀਂ ਪਹਿਲਾਂ ਜਾਂਦੇ ਹੁੰਦੇ ਸੀ। ਉਹ ਮਾਰਚ ਚ ਗਏ ਸੀ, 1 2 3 ਨੂੰ ਗਏ ਸੀ, ਜਦ ਮੈंने ਛੁੱਟੀ ਮਾਰੀ ਸੀ ਬਹਾਨੇ ਦੀ।
ਅਖੰਡ ਪਾਠ ਕਰਾਉਣਾ।
ਅਖੰਡ ਪਾਠ ਪ੍ਰਕਾਸ਼ ਹੋਇਆ ਸੀ ਉਦੋਂ।
ਹੂੰ, ਹਰ ਸਾਲ। ਹਾਂਜੀ ਹਾਂ, ਚਲੋ ਚਲੋ, ਡੈਡੀ ਹੋ ਗਏ ਤਿਆਰ,
ਪਰ ਡੈਡੀ
ਵੱਡੇ ਚੱਲੋ।
ਭੱਜ ਲਓ ਫੇਰ।
ਨਹੀਂ ਆਇਆ ਦੂਜਾ।
ਉਹ ਉਹਨਾਂ ਨੂੰ ਨੀ ਆਪਾਂ ਲੈ ਕੇ ਜਾਂਦੇ, ਅੱਜ ਤਾਂ ਵੱਡੇ ਡੈਡੀ ਜਾਣਗੇ। ਤੇ ਵਿੱਕੀ ਉਰੀ ਆਪਣੀ ਦੂਸਰੀ ਗੱਡੀ ਲੈ ਗਏ ਨੇ, ਮਹਾਰਾਜ ਦੀ ਸਵਾਰੀ ਲੈ ਕੇ ਜਾਣਗੇ। ਤੇ ਹੁਣ ਆਪਾਂ ਆਪਣੀ ਬਰੀਜਾ ਗੱਡੀ ਦੇ ਵਿੱਚ ਚੱਲਾਂਗੇ ਡੈਡੀ ਦੇ ਨਾਲ।
ਅੱਜ ਅੱਜ ਵੱਡਾ ਡੈਡੀ ਬੈਠੂਗਾ, ਫਿਰ ਚਲਾਊਗਾ ਮੇਰਾ। ਸੌਰੀ ਸੌਰੀ, ਅੱਜ ਅੱਜ ਅੱਛੀ ਮਮਾ ਕਿਉਂ ਮਮਾ ਚ ਕੋਈ ਨਹੀਂ ਬੈਠੂਗਾ ਨਾ, ਸ਼ੁਭਮ ਬੈਠੂਗਾ ਨਾ ਕੋਈ।
ਇੱਕ ਜਣਾ ਬਹਿ ਜਿਓ।
ਮੈਂ ਬੈਠ ਜਾਣਾ, ਚਲ ਮੈਂ ਹੁਣ ਗਏ ਨਹੀਂ ਤਾਂ।
ਉਹ ਆ ਗਿਆ ਮੈਨੂੰ ਲੱਗਦਾ ਵਿੱਕੀ ਡੈਡੀ ਵੀ।
ਆ ਗਿਆ, ਆ ਗਿਆ। ਚਲੋ ਹੁਣ ਆਪਾਂ ਪਿੱਛੇ ਹੀ ਬੈਠਾਂਗੇ, ਆਪਾਂ ਗੱਡੀ 'ਚ ਹੀ ਬੈਠਾਂਗੇ। ਉਹ ਨਹੀਂ ਜੀ ਨਾ।
ਫਿਰ ਚੱਪਲਾਂ ਕੱਢ ਜਾਂਦੇ ਆ, ਚੱਪਲਾਂ ਕੱਢ ਜੋ ਫਿਰ ਸਵੇਰ ਫਿਰ ਮਹਾਰਾਜ ਦੀ ਸਵਾਰੀ ਜਾਊਗੀ ਨਾ।
ਕੱਢੋਗੇ ਜਾ ਕੇ?
ਡੈਡੀ, ਫਿਰ ਗੱਡੀ ਦੇ ਵਿੱਚ ਚੱਪਲਾਂ ਮਹਾਰਾਜ ਦੀ ਸਵਾਰੀ ਜਾਊਗੀ, ਕੱਢ ਕੇ ਬਹਿ ਜਾਂਦੇ ਆ।
ਉੱਥੇ ਕੱਢ ਕੇ ਜਾਊਂਗਾ ਤਾਂ।
ਮੈਂ ਤਾਂ ਲੈ ਕੇ ਜਾਣੀਆਂ ਨੇ।
ਐਵੇਂ।
ਨਹੀਂ ਪਤਾ, ਐ ਕਰੋ, ਉਹ ਚ ਪਾ ਦੋ, ਥੈਲੇ ਚ ਪਾ ਦੋ, ਮਗਰ ਧਰ ਦਾਂਗੇ ਇਹ ਉਹ ਚ ਪਾ ਕੇ।
ਬਸ ਕੱਢ ਕੇ ਆਉਣਾ ਆਪਾਂ ਨੇ ਉੱਥੇ।
ਹਾਂ।
ਚੱਲ ਇਹ ਜਵਾਕ ਬਹਿ ਜਾਣਗੇ, ਮੂਰਲੀ ਸੀਟ ਤੇ ਬਹਿ ਜਾਣਗੇ।
ਹਾਂ ਬਾਬੂ, ਦੋ ਦੋ।
ਇਹਨਾਂ ਦੇ
ਫੋਨ ਕਰਿਆ, ਫੋਨ ਤੇਰਾ ਲੱਗਦਾ ਨਹੀਂ। ਅਸੀਂ ਕਹਿ ਰਹੇ ਤੇ ਵੀ ਅਸੀਂ ਆ ਰਹੇ ਹਾਂ।
ਕੀ?
ਚਲੋ।
ਤੇਲ ਜੀ ਉਤਰ ਜਾਣਗੇ।
ਚਲੋ ਭੱਜ ਲਓ ਫਿਰ।
ਪੂਰੇ ਕੱਢ ਦੇਣੇ।
ਆ ਲਿਆ ਮੁੰਡਾ ਕੋ ਛੋਟਾ ਕਿਉਂ ਲੈ ਮੁੰਡੇ।
ਹਾਂ ਮੰਮਾ, ਮੇਰੀ ਮੰਮਾ ਕਿੱਥੇ ਆ?
ਮੇਰੇ ਕੋਲ ਹੀ ਬੈਠੀ ਹੈ।
ਮੇਰੀ ਕੁੜੀ ਬੈਠੀ ਹੈ।
ਇਹ ਕਿਹਦੀ ਮੰਮਾ?
ਫੋਨ ਲੈ ਕੇ ਨਹੀਂ ਆਏ।
ਇਹ ਕਿਹਦੀ? ਇਹ ਤਾਂ ਚੈਲੂ ਦੀ ਮੰਮਾ। ਸਤਿ ਸ਼੍ਰੀ ਅਕਾਲ ਬੇਬੇ।
ਅੱਛੀ ਵੀ ਅੱਛੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬੇਬੇ ਜੀ।
ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਇਹ ਤੇਰੀ ਮੰਮਾ ਹੀ ਹੈਗੀ ਤਾਂ ਚੈਲੂ ਦੀ ਮੰਮੀ ਆ। ਚੈਲੂ ਦੀ ਮੰਮਾ ਹੈਗਾ
ਆ ਤਾਂ ਚੱਲੂ ਦੀਦੀ ਦੀ ਮੰਮਾ। ਉਹਦੇ ਕੋਲੇ ਬੈਠੀ ਆ ਤੈਨੂੰ ਦੀ
ਮੰਮਾ। ਚੈਲੂ ਦੀ ਉਹ ਦਾਦੀ ਹੈ ਚੈਲੂ ਦੀਦੀ ਦੀ।
ਮੰਮਾ ਉਹਦੀ
ਦਾਦੀ ਹੈ।
ਮੇਰੀ ਮੰਮਾ।
ਜ਼ਿਆਦਾ ਭਾਗ ਕੇ ਨਾ ਹੋ।
ਦੇਖ ਦੇਖ ਜਾਓ, ਆ ਲਿਆ ਪੁੱਤ ਅੰਦਰੋਂ ਦੇਖ ਚੱਕ ਕੇ ਦੇਖ ਫੜੋ।
ਓਏ ਸਾਈਡ ਗੱਡੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਬਾਈ।
ਉਰੇ ਪਾਠ ਕਰਨਗੇ ਬਾਬਾ ਜੀ।
ਓਏ ਸਾਹਿਬ, ਪਾਵਨ,
ਬੱਚੇ ਬੈਠ ਕੇ ਪਾਠ
ਮੈਂ ਸੁਣ ਲੂੰਗਾ, ਮੈਂ ਸੁਣ ਲੂੰਗਾ, ਠੀਕ ਆ।
ਪਾਠ ਸੁਣਾ, ਪਾਠ ਸੁਣਾਈ। ਆਉਂਦਾ ਪਾਠ ਕਰਨਾ
ਸੁਣ ਲੈ ਫੇਰ।
ਕਿ ਗਾਣਾ ਆਉਂਦਾ ਹੁੰਦਾ?
ਨਾ ਫਿਰ
ਜਾਣ ਕੇ ਉਹਦੇ ਪੈਪ ਤੇ ਧਰ ਦੇ।
ਨਾ ਇਹਦਾ ਫੇਰ ਕੱਲਾ ਕੱਲਾ ਕਰਦਾ, ਕੱਲਾ ਕਰਦਾ।
ਚੁੱਪ ਫਿਰ ਚਲੋ ਫਿਰ।
ਇਹਦਾ ਮਨ ਕੇ ਉੱਪਰੋਂ ਗਿਰ ਜਾ।
ਚਲੋ ਚਲੋ ਚਲੋ।
ਨਾ ਨਾ।
ਮੈਨੂੰ ਆਪ ਡਰ ਲੱਗਦਾ।
ਕਹਿੰਦਾ ਮੈਨੂੰ ਆਪ ਡਰ,
ਆਏ ਆਏ ਭਾਈ
ਆਹੋ।
ਤੈਨੂੰ ਕੀ ਪਤਾ ਲੱਗੂ ਜਦੋਂ ਗਿਰੇਗਾ।
ਆ ਸੁਣਾ ਲੈ ਲਈ ਆਓ ਤੇ ਡੈਡੀ ਨਾ ਫਿਰ ਆਜੀ।
ਆ ਦੇ ਐ ਤੂੰ ਚਾਹ ਕਰਨੇ ਰ ਚਾਉ ਠੀਕ ਆ।
ਠੀਕ ਆ, ਮੈਂ ਚੋੜ ਨਹੀਂ ਕਰਦਾ, ਮੈਂ ਬਸ ਇੱਕ ਥਾਵੇਂ
ਉੱਤੇ ਤਾਂ ਪਾਠ ਕਰਨੀ ਡਰੀ।
ਅਸਤੇ ਉੱਥੇ ਅੰਦਰ ਬਹਿ ਕੇ ਪਾਠ ਕਰਾਂਗੇ, ਉਧਰ ਬਾਹਰ ਕਿਉਂ ਰੋਕੀ ਚਲੀ।
ਕੁਛ ਨਹੀਂ ਹੁੰਦਾ, ਮੈਂ ਬਾਹਰ।
ਅਸੀਂ 2 ਵਜੇ ਅੰਦਰੋਂ ਬਾਹਰ ਆਵਾਂਗੇ ਹੁਣ 2 ਵਜੇ ਤੱਕ।
ਠੀਕ ਆ, ਠੀਕ ਆ।
ਉਹ ਕੁੱਤੇ ਹਰਦੇ ਨੇ ਬਣ ਕੇ ਤੇਰੇ।
ਨਹੀਂ, ਮੈਂ
ਉਹਦੇ ਕੁੜੀ ਬੈਠੀ ਚੁੱਪ ਕਰੀ ਬੋਲੀ, ਦੇਖ ਲਾ, ਉਹ ਕੱਲੀ ਫਿਰਦਾ ਯਾਰ।
ਖੀਰ।
ਜੇ ਹੈਗੀ ਤਾਂ ਪਾ ਦੋ, ਨਹੀਂ ਫਿਰ ਰਹਿਣ ਦੋ। ਬਸ ਫਿਰ ਪਾ ਦੋ ਥੋੜੀ।
ਵਿੱਕੀ ਕੰਨ ਤੇ ਮਾਰੂ ਦੇ।
ਮੈਂ ਰੱਖੇ ਵੀ ਖੜੀ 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 ਹੈ।
ਆਏ
ਕਹਿੰਦਾ ਮਿੱਟੀ ਲੱਗੀ ਹੋਈ ਹੈ।
ਮੈਂ ਘਰੋਂ ਮੁੜ ਕੇ ਜਾ ਕੇ ਲਿਆਵਾਂ, ਘਰੇ ਜਾਵਾਂਗੇ ਤਾਂ ਮੁੜ ਕੇ ਬੈਂਡੜੀ ਮੈਂ ਕਰੋ ਮੈਂ ਜੇ ਬੈਠਣਾ ਬੈਠ।
ਚਲੋ ਫਿਰ ਚੱਲੀਏ।
ਤੇ ਮੇਰੀ ਮੰਮਾ ਦਾ।
ਹਾਂਜੀ, ਅਸੀਂ ਖੇਤ ਜਾਏ ਆਏ ਜੀ ਹਨਾ, ਤੇ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਹੋਇਆ, ਫਿਰ ਦੁਪਹਿਰੇ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਆਪਣੇ ਖੇਤ ਦਸਵੀਂ ਵਾਲੇ ਬਾਬਾ ਜੀ ਦੇ, ਤੇ ਫਿਰ ਉਹ ਸ਼ਾਮ ਦੇ 4:30 ਵੱਜ ਜਾਂਦੇ ਨੇ ਉੱਥੇ ਹਨਾ ਪਾਠ ਕਰਦੇ ਹੋਏ। ਪਹਿਲਾਂ ਤਾਂ ਵਿੱਕੀ ਤੇ ਡੈਡੀ ਵਗ ਜਾਂਦੇ ਹੁੰਦੇ ਤੇ ਫਿਰ ਇੱਕ ਦੋ ਵਾਰ ਕੰਮ ਹੋ ਗਿਆ, ਫਿਰ ਡੈਡੀ ਤੇ ਮੰਮੀ ਵਗ ਜਾਂਦੇ ਤੇ ਅੱਜ ਡੈਡੀ ਔਰ ਮੰਮੀ ਘਰੇ ਆ ਗਏ ਤੇ ਅੱਜ ਮੈਂ ਤੇ ਵਿੱਕੀ ਨੇ ਸੇਵਾ ਲਾਤੀ ਵੀ ਚਲੋ ਪਰਿਵਾਰ ਚੋਂ ਹਨਾ ਕੋਈ ਵੀ ਮੈਂਬਰ ਪਹੁੰਚ ਜੇ ਵੀ ਹਾਜ਼ਰੀ ਲੱਗਣੀ ਜ਼ਰੂਰੀ ਆ। ਤੇ ਅੱਜ ਫਿਰ ਮੈਂ ਤੇ ਵਿੱਕੀ ਨੇ ਚੁਪਹਿਰਾ ਸਾਹਿਬ ਦਾ ਪਾਠ ਕੀਤਾ। ਲੇਟ ਹੋ ਗਏ, 5 ਵੱਜ ਗਏ ਸਾਨੂੰ ਹਨਾ, ਕਿਉਂਕਿ ਫਿਰ ਉੱਥੇ ਸਾਰਾ ਸਮਾਨ ਦੀ ਸਾਂਭ ਸੰਭਾਈ ਵੀ ਕਰਕੇ ਆਉਣੀ ਹੁੰਦੀ ਆ। ਤੇ ਹੁਣ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗੇ ਹਾਂ ਜੀ। ਪਹਿਲਾ ਨਾਮ ਹੈਗਾ ਸਵਨੂਰ ਸਰੋਹ, ਮਨੀ ਕਾਨਗੜ੍ਹ, ਇਕਬਾਲ ਸੰਧੂ, ਬਲਜੀਤ ਕੌਰ, ਨਾਜਰ ਸਿੰਘ, ਕੁਲਵਿੰਦਰ ਸਿੰਘ, ਜਸਵਿੰਦਰ ਸਿੰਘ ਬਾਠ USA ਤੋਂ, ਬਲਦੇਵ ਸਿੰਘ ਰਸੀਦਾ, ਮੁਹੰਮਦ ਅਫਜ਼ਲ ਜਰਮਨੀ ਤੋਂ ਜੀ, ਸ਼ਬਦ ਕੀਰਤਨ ਅਮਿਤ ਅਛਰਾ ਤੇ ਗੁਰਪਿਆਰ ਸਿੰਘ, ਕੁਲਵੰਤ ਸਿੰਘ, ਜਸਵਿੰਦਰ ਸਿੰਘ ਕੋਕਰੀ ਕਲਾਂ ਤੋਂ, ਪਰਨੀਤ ਘੁਮਾਣ, ਹਰਭਜਨ ਕੌਰ ਪੰਚਕੂਲਾ ਤੋਂ ਜੀ, ਨਵਜੋਤ ਵੱਲ ਕੈਨੇਡਾ ਤੋਂ, ਮੰਨੂ ਗਰੇਵਾਲ, ਗੁਰਤੇਜ ਸਿੰਘ ਚਹਿਲ ਤੇ ਨਵਜੋਤ ਕੌਰ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਨਸੀਬ ਕੌਰ, ਇੰਦਰਪ੍ਰੀਤ ਧਾਲੀਵਾਲ, ਵਿੱਕੀ ਫਰੋਮ ਪਾਕਿਸਤਾਨ ਤੋਂ ਜੀ, ਨਵਜੋਤ ਵਾਲ ਕੈਨੇਡਾ ਤੋਂ, ਰਮਨਦੀਪ ਕੌਰ, ਹਰਪ੍ਰੀਤ ਸਿੰਘ ਤੇ ਇੱਕ ਹਰਪ੍ਰੀਤ ਕੌਰ।
ਤੇ ਮੇਰੀ ਗੱਲ ਸੁਣੋ।
ਜਿਹੜਾ ਹਰਪ੍ਰੀਤ ਸਿੰਘ ਆ ਜੀ, ਉਹਨਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਸਾਡਾ ਨਾਮ ਰਹਿ ਗਿਆ ਹੈ ਨਾ, ਤੇ ਅੱਜ ਆਪਾਂ ਨੇ ਉਹਨਾਂ ਦਾ ਨਾਮ ਬੋਲਤਾ ਇੱਕ ਵਾਰ ਫੇਰ, ਹਰਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਜਸਵਿੰਦਰ ਸਿੰਘ ਕੈਨੇਡਾ ਤੋਂ, ਗੁੱਡੂ ਸਿੰਘ, ਦਿਲਪ੍ਰੀਤ ਸਿੰਘ, ਸੋਹਣ ਸਿੰਘ, ਸੁਖਵਿੰਦਰ ਸਿੰਘ, ਦਲਜੀਤ ਕੌਰ, ਜਗਦੇਵ ਸਿੰਘ, ਸਰਾਏ ਨਾਗਾ, ਪਤਾ ਨਹੀਂ ਸਰਾਏ ਨਾਗਾ, ਗਗਨ ਢੀਂਡਸਾ, ਮੇਹਰ ਸਿੰਘ ਮੰਡੀ ਕਲਾਂ, ਵਿੱਕੀ ਬਰਾੜ, ਲੱਖਾ ਬਰਾੜ, ਜਸਵੀਰ ਕੌਰ ਯੂਕੇ ਤੋਂ, ਰਾਜਵਿੰਦਰ ਕੌਰ ਯੂਕੇ ਤੋਂ, ਮੇਜਰ ਸਿੰਘ ਬਬਲੀ ਹੰਗਾ ਕੈਨੇਡਾ ਤੋਂ, ਕੁਲਵਿੰਦਰ ਧਾਲੀਵਾਲ ਬਰਨਾਲੇ ਤੋਂ ਜੀ, ਹਰਦੀਪ ਕੌਰ ਬੱਬੂ, ਜਸਵਿੰਦਰ ਸੰਧੂ, ਸੇਵਕ ਸਿੰਘ, ਸਮਰ ਸਿੰਘ, ਗੁਰਜੀਤ ਸੰਧੂ, ਸੁਖਵੀਰ ਕੌਰ, ਸਰਬਜੀਤ ਕੌਰ, ਜੱਸ ਸਿੰਘ ਕੈਨੇਡਾ ਤੋਂ। ਇਹ ਸਾਰੇ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਆਏ ਸੀ ਵੀਡੀਓ। ਸਾਰਿਆਂ ਦਾ ਬਹੁਤ ਸਾਰਾ thank you ਜੀ। ਤੇ ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ ਤੇ ਵਧੀਆ ਵਧੀਆ ਕਮੈਂਟ ਕਰਦੇ ਰਿਹਾ ਕਰੋ, ਹਨਾ ਜੀ। ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।